ਉੱਤਰੀ ਦਿੱਲੀ ਵਿਖੇ ਸਿੱਖ ਸੰਮੇਲਨ ਦਾ ਆਯੋਜਨ ਕੀਤਾ ਗਿਆ ਤੇ ਇਸ ਸਿੱਖ ਸੰਮੇਲਨ ਦੇ ਵਿੱਚ ਹਰ ਘਰ ਮੋਦੀ ਦੇ ਨਾਅਰੇ ਨੇ ਜਿਹੜੇ ਗੂੰਜਦੇ ਦਿਖਾਈ ਦਿੱਤੇ ਨੇ। ਦੱਸ ਦਈਏ ਕਿ ਭਾਜਪਾ ਆਗੂ ਮਨਜਿੰਦਰ ਸਿਰਸਾ ਨੇ ਸਿੱਖਾਂ ਨੂੰ ਅਗਾਹ ਕੀਤਾ ਹੈ ਅਤੇ ਭਾਜਪਾ ਦੇ ਉਮੀਦਵਾਰ ਪ੍ਰਵੀਨ ਚੰਦੇਲ ਨੂੰ ਸਿੱਖਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ। ਸੋ ਦੱਸ ਦਈਏ ਕਿ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸਿੱਖਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਨੇ ਸਿੱਖਾਂ ਨੂੰ ਗੁੰਮਰਾਹ ਕੀਤਾ ਹੈ ਅਤੇ ਉਹਨਾਂ ਨੇ ਤਿੱਖੇ ਸ਼ਬਦਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਖਿਲਾਫ ਜੰਮ ਕੇ ਨਿਸ਼ਾਨੇ ਸਾਧੇ ਨੇ ਤੇ ਨਾਲ ਹੀ ਕਹਿ ਦਿੱਤਾ ਕਿ ਕਾਂਗਰਸ ਪਾਰਟੀ ਕਾਤਲਾਂ ਦੀ ਜਮਾਤ ਹੈ, ਕਿਉਂਕਿ ਹਰਮੰਦਰ ਸਾਹਿਬ ਵਿਖੇ ਕਾਂਗਰਸ ਦੀ ਸਰਕਾਰ ਸਮੇਂ ਅਟੈਕ ਹੋਇਆ। ਇਸ ਮੌਕੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਆਖਿਆ, ਆਓ ਜਾਣਦੇ ਹਾਂ। ਕਿ ਉੱਤਰੀ ਦਿੱਲੀ ਵਿਖੇ ਸਿੱਖ ਸੰਮੇਲਨ ਦਾ ਆਯੋਜਨ ਕੀਤਾ ਗਿਆ ਤੇ ਸਿੱਖ ਸੰਮੇਲਨ ਦੇ ਵਿੱਚ ਹਰ ਘਰ ਮੋਦੀ ਦੇ ਨਾਅਰੇ ਲੱਗੇ ਨੇ ਤੇ ਨਾਲ ਹੀ ਭਾਜਪਾ ਆਗੂ ਮਨਜਿੰਦਰ ਸਿਰਸਾ ਨੇ ਸਿੱਖਾਂ ਨੂੰ ਅਗਾਹ ਕੀਤਾ ਕਿ ਉਹ ਵੱਧ ਤੋਂ ਵੱਧ ਭਾਜਪਾ ਨੂੰ ਵੋਟ ਪਾਉਣ।
ਸਰ, ਲਗਾਤਾਰ ਹਰ ਇੱਕ ਇਲਾਕੇ ਦੇ ਵਿੱਚ ਵਿਚਰ ਰਹੇ ਹੋ ਦਿੱਲੀ ਦੇ ਵਿੱਚ, ਕੀ ਰਿਸਪੌਂਸ ਦੇਖ ਰਹੇ ਹੋ ਦਿੱਲੀ ਦੇ ਸਿੱਖਾਂ ਦਾ?
ਦੇਖੋ, ਮੈਂ ਕਦੀ ਆਪਣੇ ਪਿਛਲੇ ਸੋਲਾਂ ਸਤਾਰਾਂ ਸਾਲ ਦੇ ਪੋਲੀਟੀਕਲ ਕਰੀਅਰ 'ਚ ਔਰ ਤਿੰਨ ਮੈਂ ਲੋਕ ਸਭਾ ਦੇ ਚੁਣਾਵ ਦਿੱਲੀ 'ਚ ਲੜਾ ਚੁੱਕਿਆ, ਮੈਂ ਕਦੀ ਐਸਾ ਰਿਸਪੌਂਸ ਨਹੀਂ ਦੇਖਿਆ ਸੀਗਾ। ਇੰਨੀ ਹਾਜ਼ਰੀ 'ਚ ਕਦੀ ਸਿੱਖ ਇਕੱਠੇ ਹੁੰਦੇ ਨਹੀਂ ਦੇਖੇ ਸੀਗੇ। ਇਹ ਪਹਿਲੀ ਵਾਰ ਹੈ ਕਿ ਮੈਸਿਵ ਕਰਾਊਡ ਇਕੱਠੇ ਹੋ ਰਹੇ ਨੇ, ਹਜ਼ਾਰਾਂ ਦੀ ਤਾਦਾਦ 'ਚ ਸਿੱਖ ਇਕੱਠੇ ਹੋ ਰਹੇ ਨੇ, ਕਿਉਂਕਿ ਸਿੱਖ ਇਸ ਗੱਲ ਨੂੰ ਸਮਝਦੇ ਪਏ ਨੇ ਕਿ ਜੋ ਇੱਕ ਪ੍ਰੋਪੇਗੈਂਡਾ ਚਲਾਇਆ ਗਿਆ ਸੀ ਬੀਜੇਪੀ ਦੇ ਖਿਲਾਫ, ਉਹਦਾ ਸਾਡੀ ਕੌਮ ਨੂੰ ਨੁਕਸਾਨ ਹੋ ਰਿਹਾ, ਸਾਡੀ ਅਗਲੀ ਜਨਰੇਸ਼ਨ ਨੂੰ ਉਹਦਾ ਬਹੁਤ ਨੁਕਸਾਨ ਹੋ ਰਿਹਾ, ਸਾਡੇ ਬੱਚਿਆਂ ਦਾ ਉਹਦੇ ਅੰਦਰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਨੂੰ ਪਿਆਰ ਕਰਦੇ ਨੇ ਔਰ ਕਾਂਗਰਸ ਕਾਤਲਾਂ ਦੀ ਜਮਾਤ ਆ। ਕਾਂਗਰਸ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਕਰਨ ਵਾਲੀ, ਪੰਜਾਬ ਦੇ ਅੰਦਰ ਦੋ ਲੱਖ ਤੋਂ ਜ਼ਿਆਦਾ ਪਰਿਵਾਰਾਂ ਨੂੰ ਉਜਾੜਨ ਵਾਲੀ, ਇੱਕ ਲੱਖ ਤੋਂ ਜ਼ਿਆਦਾ ਜਵਾਨੀ ਨੌਜਵਾਨ ਬੱਚਿਆਂ ਨੂੰ ਅੱਤਵਾਦੀ ਦੇ ਨਾਮ ਤੇ ਮਾਰਨ ਵਾਲੀ ਕਾਂਗਰਸ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਵਾਲੀ ਕਾਂਗਰਸ, ਦੇਸ਼ ਭਰ ਦੇ ਅੰਦਰ ਕਿੰਨੇ ਗੁਰਦੁਆਰੇ ਧਵਸਤ ਕਰਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਗੋਲੀਆਂ ਚਲਾਈਆਂ ਜੋ ਸ੍ਰੀ ਦਰਬਾਰ ਸੁਸ਼ੋਭਿਤ ਸੀ, ਦਰਬਾਰ ਸਾਹਿਬ 'ਚ ਸੁਸ਼ੋਭਿਤ ਸੀਗੇ, ਐਸੀ ਪਾਪੀ ਕਾਂਗਰਸ ਨੂੰ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਔਰ ਜਿਹੜੇ ਲੋਕ ਇਹ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਮੈਨੂੰ ਲੱਗਦਾ ਇਹ ਮੂੰਹ ਤੋੜ ਜਵਾਬ ਉਹਨਾਂ ਵਾਸਤੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡਾ ਮਾਣ ਵਧਾਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਆਪਣਾ ਸੀਸ ਝੁਕਾਉਂਦੇ ਨੇ ਔਰ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਆਪਣੇ ਕਾਰਜ ਕਰਦੇ ਨੇ। ਐਸੇ ਪ੍ਰਧਾਨ ਮੰਤਰੀ ਦਾ ਸਾਥ ਦੇਣਾ ਸਾਡਾ ਫਰਜ਼ ਬਣਦਾ ਹੈ, ਜਿਹੜੇ ਪ੍ਰਧਾਨ ਮੰਤਰੀ ਨੇ ਜਦੋਂ ਅਫਗਾਨਿਸਤਾਨ ਸਿੱਖਾਂ ਦੇ ਬਣੇ ਆਈ ਔਰ ਆਪਣੇ ਏਅਰ ਫੋਰਸ ਦੇ ਸਰਕਾਰੀ ਜਹਾਜ਼ ਭੇਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਲਿਆਉਣ ਵਾਸਤੇ ਔਰ ਸਿੱਖਾਂ ਨੂੰ ਲਿਆਉਣ ਵਾਸਤੇ, ਔਰ ਇੱਕ ਪਾਸੇ ਉਹੀ ਜਹਾਜ਼ ਸਾਡੇ ਗੁਰਦੁਆਰਾ ਤੇ ਹਮਲੇ ਕਰਨ ਵਾਸਤੇ, ਟੈਂਕ ਸਾਡੇ ਗੁਰੂ ਘਰਾਂ ਨੂੰ ਢਾਹ ਢੇਰੀ ਕਰਨ ਵਾਸਤੇ ਇਸਤੇਮਾਲ ਕੀਤੇ ਜਾਂਦੇ ਸੀ। ਇਸ ਕਰਕੇ ਸਿੱਖ ਮੋਦੀ ਜੀ ਨਾਲ ਸੌ ਫੀਸਦੀ ਖੜੇ ਆ।
ਸਿੱਖਾਂ ਤੋਂ ਇਲਾਵਾ ਦਿੱਲੀ ਦੇ ਹੋਰ ਵਰਗ ਦੇ ਲੋਕਾਂ ਦੀ ਗੱਲ ਕਰੀਏ, ਘੁਟਾਲਾ ਸਾਹਮਣੇ ਆਉਣ ਤੋਂ ਬਾਅਦ, ਇਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਕੇਜਰੀਵਾਲ ਦੇ ਲੋਕੀ ਵੀ, ਜਿਹੜੀ ਦਿੱਲੀ ਦੀ ਦੂਸਰੀ ਜਨਤਾ ਉਹ ਵੀ ਬੜੀ ਕਨਫਿਊਜ਼ ਹੈ।
ਨਹੀਂ, ਕਨਫਿਊਜ਼ ਨਹੀਂ ਹੈ ਕਿ ਉਹ ਜੇਲ੍ਹ 'ਚ ਵੋਟ ਨਹੀਂ ਪਾਏਗੀ। ਦੇਖੋ, ਕੋਈ ਬੱਚਾ ਨਹੀਂ ਚਾਹੁੰਦਾ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਉਹਦੇ ਬੱਚੇ ਨਸ਼ੇ 'ਚ ਲਿਪਤ ਹੋਣ। ਇੱਕ ਨਾਲ ਇੱਕ ਫ੍ਰੀ ਦੀ ਸ਼ਰਾਬ ਦੀ ਬੋਤਲ ਦੇਣ ਵਾਲੇ ਨੂੰ ਕੋਈ ਕਿਵੇਂ ਵੋਟ ਦੇ ਸਕਦਾ? ਸ਼ਰਾਬ, ਸਾਡੇ ਵੱਡੇ ਬਜ਼ੁਰਗ ਕਹਿੰਦੇ ਸੀਗੇ, ਸ਼ਰਾਬ ਬਹੁਤ ਮਾੜੀ ਚੀਜ਼ ਹੈ, ਇਹ ਬਰਬਾਦ ਕਰ ਦਿੰਦੀ ਆ। ਅਸੀਂ ਉਹ ਪ੍ਰਤੱਖ ਦੇਖਦੇ ਪਏ ਹਾਂ, ਕੇਜਰੀਵਾਲ ਉਸ ਨੂੰ, ਉਹਦੀ ਰਾਜਨੀਤਿਕ ਪਾਰਟੀ ਨੂੰ ਇਸ ਸ਼ਰਾਬ ਨੇ ਬਰਬਾਦ ਕਰਤਾ ਹੈ, ਨਸ਼ੇ ਨੇ ਬਰਬਾਦ ਕਰ ਦਿੱਤਾ ਹੈ। ਕੇਜਰੀਵਾਲ ਇੱਕ ਲੁਟੇਰਾ ਹੈ। ਕੇਜਰੀਵਾਲ ਕੇਵਲ ਔਰ ਕੇਵਲ ਲੋਕਾਂ ਨੂੰ ਭਰਮਾ ਕੇ ਆਪਣਾ ਘਰ ਭਰਨਾ ਚਾਹੁੰਦਾ ਸੀਗਾ। ਅੱਜ ਸੌ ਕਰੋੜ ਦੇ ਸ਼ੀਸ਼ ਮਹਿਲ 'ਚੋਂ ਰਹਿੰਦਾ ਹੈ, ਅੱਜ ਉਹ ਸਵਾ ਦੋ ਦੋ ਕਰੋੜ ਦੀ ਗੱਡੀਆਂ 'ਚ ਘੁੰਮਦਾ ਹੈ, ਵੀਹ ਲੱਖ ਰੁਪਏ ਘੰਟੇ ਦਾ ਜਹਾਜ਼ ਦਾ ਕਿਰਾਇਆ ਉਹਦੇ 'ਚੋਂ ਸਫ਼ਰ ਕਰਦਾ ਹੈ। ਔਰ ਉਹਦਾ ਮਕਸਦ ਇਹੀ ਸੀਗਾ ਕਿ ਮੈਂ ਕਿਸੇ ਤਰੀਕੇ ਇੱਕ ਵਾਰ ਰਾਜ ਸੱਤਾ ਹਾਸਲ ਕਰ ਲਾਂ ਔਰ ਫਿਰ ਘਰ ਦੀਆਂ ਜੇਬਾਂ ਭਰਾਂ, ਆਪਣੇ ਪਰਿਵਾਰ ਦੀਆਂ ਜੇਬਾਂ ਭਰਨ ਤੇ ਲੱਗਾ। ਇਸ ਕਰਕੇ ਦਿੱਲੀ ਦੇ ਲੋਕ ਐਸੇ ਲੁਟੇਰੇ, ਬੇਈਮਾਨ, ਕਰਪਟ ਕੇਜਰੀਵਾਲ ਨੂੰ ਕਦੀ ਵੋਟ ਨਹੀਂ ਪਾਉਣਗੇ।
ਤੁਸੀਂ।
ਇਲਾਕੇ ਦਾ ਪ੍ਰੋਗਰਾਮ ਸੀ, ਸਰਦਾਰ ਹਰਵਿੰਦਰ ਸਿੰਘ ਜੀ ਕੇਪੀ ਜੀ ਦੀ ਅਗਵਾਈ 'ਚ ਪ੍ਰੋਗਰਾਮ ਸੀ, ਸਾਰਾ ਇਕੱਠ ਕੀਤਾ ਗਿਆ ਸੀ। ਔਰ ਇਕੱਠ ਦੇਖ ਕੇ ਮੇਰੇ ਖਿਆਲ ਸ਼ਾਇਦ ਤੁਸੀਂ ਫੋਟੋਆਂ ਫੋਟੋਆਂ ਲਿੱਤੀਆਂ ਹੋਈਆਂ, ਇਕੱਠ ਦੇਖ ਕੇ ਕੱਪ ਫੋਟੋਆਂ ਹੀ ਦੱਸਣਗੀਆਂ ਕਿ ਕਿਵੇਂ ਦਾ ਮਾਹੌਲ ਸੀ। ਬਾਕੀ ਸਿੱਖਾਂ ਦਾ ਇੱਕਦਮ ਕਲੀਅਰ ਹੈ ਕਿ ਅਸੀਂ ਮੋਦੀ ਜੀ ਨਾਲ ਹੀ ਜਾਣਾ ਹੈ, ਭਾਰਤੀ ਜਨਤਾ ਪਾਰਟੀ ਨੂੰ ਹੀ ਵੋਟ ਪਾਣੀ ਹੈ। ਜੋ ਉਹਨਾਂ ਨੇ ਕੀਤਾ ਪਚੱਤਰ ਸਾਲ 'ਚ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ ਅੱਜ ਤੋਂ ਪਹਿਲਾਂ। ਜੋ ਮਤਲਬ ਇਹ ਸਭ ਤੋਂ ਵੱਡਾ ਤੇ ਪਰਸੋਂ ਦਾ ਐਗਜ਼ਾਮਪਲ ਹੈ ਕਿ ਜਦ ਕੱਲ ਦਾ ਕਿ ਆਪਣਾ ਜਦ ਨੋਮੀਨੇਸ਼ਨ ਭਰਨ ਗਏ ਨੇ ਤਾਂ ਵੀ ਪਟਨਾ ਸਾਹਿਬ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਨੋਮੀਨੇਸ਼ਨ ਭਰਨ ਗਏ ਨੇ। ਔਰ ਇਸ ਤੋਂ ਬਾਅਦ ਕੀ ਸਬੂਤ ਮੰਗੋਗੇ ਜੀ?